ਸਭ ਤੋਂ ਪਹਿਲਾਂ ਤਾਂ ਧੰਨਵਾਦ ਸਾਰੇ মিডিਆ ਦਾ ਸੜਕਾਂ ਬਹੁਤ ਵੱਡਾ ਇੱਕ ਵਿਸ਼ਾ ਹਮੇਸ਼ਾ ਰਹਿੰਦਾ ਹੈ ਕਿ ਪਿੰਡਾਂ ਨੂੰ ਜਾਣ ਵਾਲੀਆਂ ਸੜਕਾਂ ਕਸਬਿਆਂ ਨੂੰ ਜਾਣ ਵਾਲੀਆਂ ਸੜਕਾਂ ਲਿੰਕ ਰੋਡਸ 18 ਫੁੱਟੀਆਂ 22 ਫੁੱਟੀਆਂ 25 ਫੁੱਟੀਆਂ ਜਾਂ ਲਿੰਕ ਰੋਡਸ ਹਮੇਸ਼ਾ ਹੀ ਹਰ ਇੱਕ ਸਰਕਾਰ ਚੀ ਮੁੱਦਾ ਰਿਹਾ ਹੈ ਸੋ ਅਸੀਂ ਅੱਜ ਇਸ ਵਿਸ਼ੇ ਤੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਚਾਹੁੰਦੇ ਹਾਂ ਕਿ ਪਹਿਲਾਂ ਅਸੀਂ 19373 19373 ਕਿਲੋਮੀਟਰ ਸੜਕਾਂ ਜਿਹੜੀਆਂ ਪਿੰਡਾਂ ਦੀਆਂ ਉਹਨਾਂ ਵਾਸਤੇ 4000 ਬਨਵੇਂ ਕਰੋੜ ਦਾ ਪ੍ਰੋਜੈਕਟ ਜਿਹੜਾ ਉਹ ਸ਼ੁਰੂ ਕੀਤਾ ਸੀਗਾ ਜੋ ਕੋਈ ਚੱਲ ਰਿਹਾ ਹੈ ਹੁਣ ਇਸ ਵਕਤ ਤੁਹਾਡੇ ਕੋਲੇ ਵੀਡੀਓਜ਼ ਵੀ ਆਉਂਦੀਆਂ ਹੋਣੀਆਂ ਸੜਕਾਂ ਬਣਦੀਆਂ ਨੇ ਤੇ ਹੁਣ ਇਹਦੇ ਵਿੱਚ ਐਡ ਕਰਕੇ ਅਸੀਂ ਟੋਟਲ 44920 ਕਿਲੋਮੀਟਰ 44920 ਕਿਲੋਮੀਟਰ ਸੜਕਾਂ ਜਿਹੜੀਆਂ ਨੇ ਉਹ ਬਣਾਉਣ ਜਾ ਰਹੇ ਆ ਉਹਦਾ ਸਾਰਾ ਜਿਹੜਾ ਟੈਂਡਰ ਵਗੈਰਾ ਹੋ ਜਾਣਗੇ ਹੁਣ ਪਹਿਲਾਂ ਵਾਲੀਆਂ ਉਹ ਨਹੀਂ ਤੇ ਹੋ ਗਏ ਉਹਦੇ ਵਿੱਚ ਹੁਣ ਐਡ ਕਰ ਲੱਕੇ 44000 ਹੋ ਜਾਊਗਾ ਪੀ ਡਬਲਯੂ ਡੀ ਦੀਆਂ ਹੈਗੀਆਂ ਨੇ ਜੀ ਜਿਹਨੂੰ ਪਲਾਨ ਰੋਡਸ ਕਹਿੰਦੇ ਆ ਆਪਾਂ ਜਿਹੜੀਆਂ ਲਿੰਕ ਰੋਡ ਤੋਂ ਵੱਡੀਆਂ ਹੁੰਦੀਆਂ कोई बारह फुटी है कोई अठारह फुटी है अठाई सौ उन्ती किलोमीटर रूरल लिंक रोड अठारह हजार पांच सौ पताली पीडब्ल्यू डी कर रहे है जी मंडी बोर्ड पंजाब मंडी बोर्ड जी हजार दो सौ कानवे किलोमीटर

ਪੰਜਾਬ ਦੇ ਸਾਰੇ ਸੜਕਾਂ ਦੇ ਠੇਕੇਦਾਰਾਂ ਨੂੰ ਟੈਗੋਰ ਥੀਏਟਰ ਦੇ ਵਿੱਚ ਬੁਲਾਇਆ ਸੀਗਾ ਕਿ ਕੋਹੋਨਾਂ ਨੂੰ ਹੀ ਮਿਲਨੇ ਟੈਂਡਰ ਜਿੰਨੇ ਵੀ ਪੰਜਾਬ ਦੇ ਹੈਗੇ ਨੇ ਟੈਂਡਰ ਉਹਨਾਂ ਚੋਂ ਹੀ ਮਿਲਨੇ ਆ ਕਿਸੇ ਨਾ ਕਿਸੇ ਨੂੰ ਤੇ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਤੁਹਾਡਾ ਕੋਈ ਕਮਿਸ਼ਨ ਨਹੀਂ ਲਿਆ ਜਾਊਗਾ ਪਰ ਟੈਂਡਰ ਵੇਲੇ ਕਮਿਸ਼ਨ ਸ਼ੁਰੂ ਹੋ ਜਾਂਦਾ ਨਾ ਤੁਹਾਡੇ ਤੋਂ ਕੋਈ ਕਮਿਸ਼ਨ ਨਹੀਂ ਲਿਆ ਜਾਊਗਾ ਤੁਹਾਨੂੰ ਜਦੋਂ ਸੜਕ ਬਣਾਉਂਗੇ ਕੋਈ ਤੁਹਾਡੇ ਕੋਲੇ ਪੀ ਡਬਲਯੂ ਡੀ ਦਾ ਮੰਡੀ ਬੋਰਡ ਦਾ ਜਾਂ ਕੋਈ ਅਫਸਰ ਕੋਈ ਇਦਾਂ ਦਾ ਬਾਬੂ ਆ ਕੇ ਤੁਹਾਡੇ ਤੋਂ ਕੋਈ ਪੈਸੇ ਨਹੀਂ ਮੰਗੂਗਾ ਤੁਸੀਂ ਸੜਕ ਦੇ ਵਿੱਚ ਕੁਆਲਿਟੀ ਵਾਲੇ ਪਾਸੇ ਸਮਝੌਤਾ ਨਾ ਕਰਿਓ ਸਾਰੇ ਨਹੀਂ ਇੱਕੋ ਜਿਹੇ ਹੁੰਦੇ ਪੰਜੇ ਉਂਗਲਾਂ ਇੱਕੋ ਜਿਹੇ ਨਹੀਂ ਹੁੰਦੀਆਂ ਸੜਕਾਂ ਬਣਨ ਲੱਗੀਆਂ ਤਾਂ ਅਸੀਂ ਇੱਕ ਫਲਾਈਂਗ ਸਕੁਐਡ ਬਣਾਇਆ ਸੀਐਮ ਫਲਾਈਂਗ ਸਕੁਐਡ ਉਹ ਜਾ ਕੇ ਚੈੱਕ ਕਰਦੇ ਕਿ ਕੁਆਲਟੀ ਇਹਦੀ ਜਿਹੜੀ ਜੋ ਸੜਕ ਬਣ ਰਹੀ ਉਹਦੇ ਚ ਪ੍ਰੋਪਰ ਮਾਤਰਾ ਚ ਲੋਕ ਬਜਰੀ ਜੋ ਵੀ ਮਟੀਰੀਅਲ ਪੈਂਦਾ ਉਹ ਹੈਗਾ ਹੈ ਜਾਂ ਨਹੀਂ ਪਿਛਲੇ ਦਿਨੀ মিডিਆ ਦੇ ਵਿੱਚ ਖਬਰ ਵੀ ਆਈ ਸੀ ਕਿ ਅਸੀਂ ਇੱਕ ਠੇਕੇਦਾਰ ਦਾ ਟੈਂਡਰ ਵੀ ਕੈਨਸਲ ਕਰਤਾ ਤੇ ਉੱਥੇ ਅਧਿਕਾਰੀਆਂ ਨੂੰ ਵੀ ਸਸਪੈਂਡ ਕਰਤਾ ਪ੍ਰੋਪਰ ਕੁਆਲਟੀ ਚ ਨਿਕਲੇ ਨਹੀਂਗਾ ਮਟੀਰੀਅਲ ਉਹ ਤੋ ਅੱਜ ਮੈਂ ਤੁਹਾਡੇ ਜ਼ਰੀਏ ਫੇਰ ਬੇਨਤੀ ਕਰਨੀ ਚਾਹਣਾ ਕਿ 350 ਸਾਲਾਂ ਗੁਰੂ ਸਾਹਿਬ ਦਾ ਚੱਲ ਰਿਹਾ ਹੈ ਪਵਿੱਤਰ ਸਾਲ ਚੱਲ ਰਿਹਾ ਹੈ ਕਿਰਪਾ ਕਰਕੇ ਜਿੰਨਾ ਕੁ ਵੀ ਤੁਹਾਡਾ ਦਸਬੰਧ ਹੈ ਤੁਹਾਨੂੰ ਮਿਲ ਜੂਗਾ ਪਰ ਕਟੋ-ਕਟ ਕੁਆਲਿਟੀ ਦੇ ਵਿੱਚ ਕੋਈ ਫੇਰ-ਫੇਰ ਜਾਂ ਕੋਈ ਉੱਪਰ نیچے ਨਾ ਕਰਿਓ ਮੈਂ ਨਹੀਂ ਚਾਹੁੰਦਾ ਕਿਸੇ ਦੀ ਨੌਕਰੀ ਚਲੀ ਜਾਵੇ ਮੈਂ ਨਹੀਂ ਚਾਹੁੰਦਾ ਕਿਸੇ ਦਾ ਕੋਈ ساری ਉਮਰ ਵਾਸਤੇ ਟੈਂਡਰ ਹੀ ਨਾ ਮਿਲਣ ਨੂੰ ਬਲੈਕਲਿਸਟਡ ਹੋ ਜੇ ਤਾਂ ਕਰਕੇ ਅਸੀਂ ਇਹ ਲੋਕਾਂ ਦਾ ਪੈਸਾ ਹੈ ਤੇ ਇਹ ਲੋਕਾਂ ਦੇ ਆ ਸੜਕਾਂ ਤੇ ਲੋਕਾਂ ਦੇ ਕੰਮਾਂ ਤੇ ਲੱਗ ਜੇ ਤਾਂ ਇਹ ਤੋਂ ਵੱਡੀ ਵੱਡੀ ਕੋਈ ਖੁਸ਼ੀ ਨਹੀਂ ਹੋ ਸਕਦੀ ਪਿੰਡਾਂ ਦੀਆਂ ਪੰਚਾਇਤਾਂ ਪਿੰਡਾਂ ਦੇ ਸਰਪੰਚ ਸਹਿਬਾਨ ਮਤਾ ਪਾ ਕੇ ਦੇਣਗੇ ਜੇ ਦੋ ਪਿੰਡਾਂ ਨੂੰ ਸੜਕ ਜਾਂਦੀ ਹੈ ਦੋਨੇ ਪਿੰਡਾਂ ਦੀਆਂ ਪੰਚਾਇਤਾਂ ਮਤਾ ਪਾ ਕੇ ਦੇਣਗੀਆਂ ਕਿ ਅਸੀਂ ਸੈਟੀਸਫਾਈਡ ਆ ਇਹ ਸੜਕ ਦੇ ਮਟੀਰੀਅਲ ਤੋਂ ਫਿਰ ਅਸੀਂ ਪੈਸੇ 릴ੀਜ਼ ਕਰਾਂਗੇ ਤੇ ਜਿੰਨੇ ਵੀ ਹੁਣ ਤੱਕ ਆਏ ਨੇ ਮਤੇ ਮੈਂ ਪਿੰਡਾਂ ਦੇ ਸਰਪੰਚਾਂ ਪੰਚਾਂ ਨੂੰ ਜਾਂ ਜਿੰਨੇ ਵੀ ਮੈਂਬਰ ਸਹਿਬਾਨ ਜਾਂ ਐਨ ਜੀਓ ਵਾਲੇ ਸਮਾਜਿਕ ਜਿੰਨੇ ਵੀ ਲੋਕ ਨੇ ਕਿਰਪਾ ਕਰਕੇ ਜਿੱਥੇ ਸੜਕ ਬਣ ਰਹੀ ਹੈ ਕੋਈ ਖਾਲਾ ਬਣ ਰਿਹਾ ਜਾਂ ਕੋਈ ਸਰਕਾਰੀ ਕੰਮ ਚੱਲ ਰਿਹਾ ਜਾਂ ਕੋਈ ਸਕੂਲ ਦੇ ਕਮਰੇ ਪੈ ਰਹੇ ਲਾਇਬ੍ਰੇਰੀ ਬਣ ਰਹੀ ਹੈ ਕਿਤੇ ਤਾਂ ਉੱਥੇ ਜਾ ਕੇ ਪਲੀਜ਼ ਕੁਆਲਿਟੀ ਜ਼ਰੂਰ ਚੈੱਕ ਕਰਿਓ ਕ੍ਰਿਟਿਸਿਜ਼ਮ ਵਾਸਤੇ ਨਾ ਕਰਿਓ ਕੁਆਲਿਟੀ ਚੈੱਕ ਕਰਕੇ ਦੱਸ ਦਿਓ ਕਿ ਸਾਨੂੰ ਲੱਗਦਾ ਨਹੀਂ ਕਿ ਕੁਆਲਿਟੀ ਜਿਹੜੀ ਹੈ ਇਹ ਠੀਕ ਹੈ ਤਾਂ ਅਸੀਂ ਇਮੀਡੀਏਟਲੀ ਐਕਸ਼ਨ ਲਵਾਂਗੇ ਕੱਲ ਇੱਕ ਖਾਲਾ ਬਣ ਰਿਹਾ ਸੀਗਾ ਸਾਨੂੰ ਪਤਾ ਲੱਗਿਆ ਵੀ ਉਹ ਬਿਨਾਂ ਮਸਾਲੇ ਤੋਂ ਇੱਟਾਂ ਲਾਈ ਜਾਂਦੇ ਤੇ ਅਸੀਂ ਉਹ ਖਾਲੇ ਨੂੰ ਦੁਬਾਰਾ ਸਾਡੇ ਕੋਲ ਸ਼ਿਕਾਇਤ ਆਈ ਤਾਂ ਅਸੀਂ ਵੀਡੀਓ ਤੁਸੀਂ ਦੇਖੀ ਵੀ ਹੋਣੀ ਤਾਂ ਅਸੀਂ ਵਾਪਸ ਉਹਨੂੰ ਠੇਕੇਦਾਰ ਨੂੰ ਵੀ ਅਸੀਂ ਜਿਹੜਾ ਉਹਦਾ ਟੈਂਡਰ ਕੈਨਸਲ ਕਰਕੇ ਦੁਬਾਰਾ ਖਾਲਾ ਉਹ ਬਣੂਗਾ ਕਿਉਂਕਿ ਜਿੱਥੇ ਪਾਣੀ ਚੱਲਣਾ ਹੈ ਉਹ ਤਾਂ ਫਿਰ ਦੋ ਦਿਨ ਨਹੀਂ ਕੱਟਣਾ ਉਹਨੇ ਸੋ ਇਸ ਕਰਕੇ ਅੱਜ ਗੁਣਵਤਾ ਜਿਹੜੀ ਹੈ ਉਹ ਮਿਆਰੀ ਹੋਊਗੀ ਤੇ 5 ਸਾਲਾਂ ਦੇ ਮਰਮਮਤ ਦਾ ਕਲੌਜ਼ ਵੀ ਦੇ ਵਿੱਚ ਹੈ ਠੇਕੇਦਾਰ ਨਹੀਂ ਕਰਨੀ ਹੈ ਜੇ ਪਹਿਲੀ ਵਧੀਆ ਬਣਾ ਦੇ ਤਾਂ 5 ਸਾਲ ਮਰਮਮਤ ਕਰਨ ਦੀ ਲੋੜ ਹੀ ਨਹੀਂ ਪੈਣੀ ਚਾਹੀਦੀ ਪਹਿਲੀ ਵਧੀਆ ਬਣਾ ਦੇ ਸੋਦਾ ਇਨਕਲੂਡਡ ਹੈ ਇਹਦਾ ਪੈਸਾ ਜਿਹੜਾ ਉਹਦੇ ਵਿੱਚ ਰਿਪੇਅਰ ਵੀ ਉਸੇ ਨੂੰ ਕਰਨੀ ਪਾਉਗੀ ਫਿਰ ਸੋ ਇਹ ਵਰਲਡ ਲੈਵਲ ਦੇ ਜਿਹੜੇ ਗੁਣਵੱਤਾ ਦੇ ਮਾਪਦੰਡ ਨੇ ਉਹਨਾਂ ਨੂੰ ਫਾਲੋ ਕਰਨਗੇ ਇਹ ਹੁਣ ਤੱਕ ਪੰਜਾਬ ਦੇ ਵਿੱਚ ਕੀਤਾ ਹੋਇਆ ਸਭ ਤੋਂ ਵੱਡਾ ਸੜਕ ਨਿਰਮਾਣ ਹੈ ਜੀ ਇਸ ਤੋਂ ਪਹਿਲਾਂ 44000 ਲਗਭਗ 45 ਜਰੀ ਹੋ ਗਿਆ ਪਰ 44920 ਕਿਲੋਮੀਟਰ 45000 ਕਿਲੋਮੀਟਰ ਦਾ ਸੜਕਾਂ ਦਾ ਕਿਸੇ ਨੇ ਨਕਸ਼ਾ ਨਹੀਂ ਬਣਾਇਆ ਜੇ ਕੋਈ ਕਬਸੇ ਜਾਂਦਾ ਸੀ ਐਮਐਲਏ ਜਾਂਦਾ ਸੀ ਜਾਂ ਮੰਤਰੀ ਜਾਂਦਾ ਸੀ ਆ ਬਣਾ ਦੋ ਜੀ ਟੋਟਾ ਜਾਂ ਬਣਾ ਦੋ ਸਾਡਾ ਟੋਟਾ ਜਾਂ 2 ਕਿਲੋਮੀਟਰ ਦਾ 4 ਕਿਲੋਮੀਟਰ ਦਾ ਬਣ ਜਾਂਦਾ ਸੀ ਪਰ ਇਸ ਤਰ੍ਹਾਂ ਪੰਜਾਬ ਪੱਧਰ ਤੇ ਕਿਸੇ ਨੇ ਉਲੀਕਿਆ ਨਹੀਂ ਜਿਹੜਾ ਕਿ ਅਸੀਂ ਨਕਸ਼ਾ ਉਲੀਕ ਕੇ ਤੁਹਾਡੇ ਸਾਹਮਣੇ ਮੈਂ ਪੇਸ਼ ਕਰ ਲਿਆ ਤੁਹਾਡਾ ਕੋਈ ਸਵਾਲ ਹੋਵੇ ਤਾਂ ਹਾਂ ਜੀ ਦੇਖੋ ਪੀਡਬਲਯੂਡੀ ਦਾ ਜਿਹੜਾ है पलैन रोड से अठाई सौ उन्ती किलोमीटर रूरल लिंक रोड अठारह हजार पांच सौ किलोमीटर अठाई सौ उन्ती पच्ची सौ एक करोड़ बजट है अठारह हजार पांच सौ पंताली बवंजा सौ करोड़ रुपया सारे टेंडर फ्लोट हो गए जाने के सतर सौ सताई

ਹਾਂਜੀ ਉਹ ਡਿਪੈਂਡ ਡਿਪੈਂਡ ਕਰਦਾ ਕਿ ਉਹਦੀ ਲੈਂਥ ਕਿੰਨੀ ਹੈ ਟਾਈਮ ਬਾਉਂਡ ਵੀ ਦਿੱਤਾ ਜਾਊਗਾ ਨਾਲ ਕੁਆਲਟੀ ਬਾਉਂਡ ਵੀ ਹੈ ਨਾਲ ਤੇ 5 ਸਾਲ ਦਾ ਉਹਨਾਂ ਦਾ ਮੇਨਟੇਨੈਂਸ ਦਾ ਵੀ ਉਹਦੇ ਵਿੱਚ ਹੈਗਾ ਇਨਕਲੂਡਡ ਹੈ ਤੇ ਉਹਨਾਂ ਨੂੰ ਹੀ ਠੇਕੇਦਾਰ ਜਿਹਨੂੰ ਟੈਂਡਰ ਮਿਲੂਗਾ ਉਹੀ ਉਹਦੀ ਮੇਨਟੇਨੈਂਸ ਕਰੂਗਾ ਮੈਂ ਚਾਹੁੰਨਾ ਕਿ ਇਹ ਜੀ ਵਧੀਆ ਸੜਕ ਬਣਦੀ ਜਾਵੇ ਕਿ 5 ਸਾਲ ਉਹਦੀ ਮੇਨਟੇਨੈਂਸ ਹੀ ਲੋੜ ਨਾ ਪਵੇ ਸ਼ੁਰੂ ਹੋ ਚੁੱਕਿਆ 17 ਅਕਤੂਬਰ ਨੂੰ ਤਰਨਤਾਰਨ ਸਾਹਿਬ ਕੇ 19000 ਕਿਲੋਮੀਟਰ ਸੜਕਾਂ ਦਾ ਉਸ ਦਿਨ ਤੋਂ ਕਾਰਨ ਕੀਤਾ ਸੀ ਸੜਕਾਂ ਬਣ ਰਹੀਆਂ ਨੇ ਜਿਹੜੀ ਹੈ 220 ਕਿਲੋਮੀਟਰ ਸੜਕਾਂ ਨੇ ਤਾਂ ਪਹਿਲਾਂ ਦੀ ਇਹ ਬੁੱਧੀ ਆ ਹਾਂ ਇਨਕਲੂਡਡ ਹੈ ਇਨਕਲੂਡਡ ਟੋਟਲ ਟੋਟਲ 44920 ਬਣ ਜਾਈ ਇਸ ਵਕਤ ਸੋਸ਼ਲ ਮੀਡੀਆ ਦੇ ਜ਼ਮਾਨੇ 'ਚ ਲੋਕਾਂ ਨੂੰ ਕੰਪਲੇਂਟ ਵਾਸਤੇ ਕੋਈ ਆਫਿਸ ਚਾਹੀਦਾ ਹਰ ਰੋਜ਼ ਤਾਂ ਕੰਪਲੇਂਟ ਆਉਂਦੀ ਹੈ ਹਰ ਕੋਈ ਹਰ ਕੋਈ ਬੰਦਾ ਵੀਡੀਓ ਬਣਾ ਕੇ ਕਹਿੰਦਾ ਦੇਖ ਲਓ ਜੀ ਸੜਕ ਮਾੜੀ ਬਣ ਰਹੀ ਹੈ ਮੈਂ ਕਹਿੰਦਾ ਵੀਡੀਓ ਹੀ ਪਾ ਦਿਓ ਅਸੀਂ ਆਪ ਉਹ ਵੀ ਚੈੱਕ ਕਰ ਲਾਂਗੇ ਪੰਜਾਬ ਸਰਕਾਰ ਆਪਦੇ ਲੈਵਲ ਤੇ ਕਰੀ ਆਰਡੀਐਫ ਚ ਕੋਈ ਪੈਸਾ ਨਹੀਂ देखो कोई कहना चार सौ अस्सी करोड़ देते कोई कहना अठ सौ देते चार सौ ग्यारह देते झूठ बोलने तो सलाह ही कर लिया करने एक रुपया कर भी नहीं आया जी सोलह सो करोड़ चो स्पेषल पैकेज हां कह दो जो जे अगर बाढ़ ना आती तो भी वो पैसे आने थे वो सेंटर हर स्टेट को जारी करता है अगर उसको कहोगे इसको इंक्लूड कर लो फिर तो सोलह सौ भी आ गया होगा फिर तो ਕੋਈ ਪੈਸਾ ਨਹੀਂ ਆਈ ਜੀ ਉਸ ਮੇਸੇ ਦੋ ਤਿੰਨ ਦੋ ਤਿੰਨ ਜਗ੍ਹਾ ਤੋਂ ਸਾਨੂੰ ਸ਼ਿਕਾਇਤ ਆਈ ਸੀ ਜਿੱਤੇ ਇਮੀਡੀਏਟਲੀ ਐਕਸ਼ਨ ਲਿਆ ਗਿਆ ਸੰਗਰੂਰ ਤੇ ਭਵਾਨੀਗੜ੍ਹ ਦੀਆਂ ਇੱਕ ਦੋ ਸੜਕਾਂ ਸੀਗੀਆਂ ਇੱਕ ਮਾਨਸਾ ਦੇ ਨੇੜੇ ਸੜਕ ਸੀਗੀ ਤੇ ਉਹ ਠੇਕੇਦਾਰ ਦਾ ਟੈਂਡਰ ਜਿਹੜਾ ਉਹ ਕੈਨਸਲ ਕੀਤਾ ਗਿਆ ਕੁਆਲਿਟੀ ਮਾੜੀ ਸੀ ਤੇ ਨਵੇਂ ठेकेदार ਨੂੰ ਟੈਂਡਰ ਦਿੱਤਾ ਗਿਆ ਤੇ ਤੁਸੀਂ ਵੀਡੀਓ ਚ ਦੇਖ ਹੀ ਲਿਆਣ ਇਹਦੇ ਨਾਲ ਮੈਸੇਜ ਇਹ ਵੀ ਜਾਂਦਾ ਕਿ ਅਸੀਂ ਕੁਆਲਿਟੀ ਵਾਲੇ ਮਾਮਲੇ ਚ ਕੋਈ ਸਮਝੌਤਾ ਨਹੀਂ ਕਰਨਾ ਕਿਸੇ ਵਕਦਾ ਦੇਖੋ ਪੁਰਾਣੀਆਂ ਸਰਕਾਰਾਂ ਨੇ ਜੋਕੀਤ ਕੀਤਾ ਹੋਇਆ ਉਹਦੇ ਹੁਣ ਨਤੀਜੇ ਆ ਰਹੇ ਨੇ ਉਹਨਾਂ ਨੇ ਕੱਚੇ ਕੰਮ 'ਤੇ ਭਰਤੀ ਕਰ ਲਏ ਨਾ ਉਹਨਾਂ ਬਾਰੇ ਕੋਈ ਨੋਟੀਫਿਕੇਸ਼ਨ ਇਸ ਤਰ੍ਹਾਂ ਜਾਰੀ ਹੋਇਆ ਵੀ ਇਹ ਕਦੋਂ ਤੱਕ ਰਹਿਣਗੇ ਕਿੰਨੀ ਇਹਨਾਂ ਦੀ ਤਨਖਾਹ ਹੋਊਗੀ ਕਿੰਨਾ ਇਹਨਾਂ ਦਾ ਡਿਊਟੀ ਪੀਰੀਅਡ ਹੋਊਗਾ ਜੀ ਉਹਦੋਂ ਕੱਚ ਘੜੜ ਕਹਿੰਦਾ ਜਿਹਨੂੰ ਪੰਜਾਬੀ ਚ ਕੱਚ ਘੜੜ ਚ ਕਰ ਗਏ ਵੀ ਕੋਈ ਗੱਲ ਨਹੀਂ ਕੀ ਫਰਕ ਪੈਂਦਾ ਆਪਾਂ ਕਿਹੜਾ ਦੁਬਾਰੇ ਆਉਣਾ ਇੱਕ ਵਾਰੀ ਕਰ ਲਓ ਮੈਂ ਨਹੀਂ ਚਾਹੁੰਦਾ ਕਿਸੇ ਦੇ ਇੱਕ ਚੁੱਲ੍ਹੇ ਦੀ ਅੱਗ ਬੁਜੇ ਅਸੀਂ ਸਾਰੇ ਪੀਆਰਟੀਸੀ ਦੇ ਮੁਲਾਜ਼ਮਾਂ ਨਾਲ ਵੀ ਗੱਲਬਾਤ ਦੇ ਵਿੱਚ ਆ ਕਿਸੇ ਦਾ ਕੋਰਟ ਚ ਕੇਸ ਚੱਲਦਾ ਕਿਸੇ ਦੀ ਪੀਆਈਐਲ ਪਈ ਹੋਈ ਹੈ ਕਿਸੇ ਦਾ ਕੋਈ ਟੈਕਨੀਕਲ ਇਸ਼ੂ ਹੈ ਐਡਵੋਕੇਟ ਜਨਨ ਨਾਲ ਵੀ ਹਰ ਰੋਜ਼ ਮੀਟਿੰਗ ਹੁੰਦੀ ਹੈ ਤੇ ਅਸੀਂ ਉਹਨਾਂ ਸਾਰਿਆਂ ਦਾ ਮਸਲਾ ਜਿਹੜਾ ਹੈ ਉਹ ਹੱਲ ਕਰਾਂਗੇ ਬੈਠ ਕੇ ਹੱਲ ਕਰਾਂਗੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਲੋਕਾਂ ਨੂੰ ਪਰੇਸ਼ਾਨ ਕਰਨ ਵਾਲੇ ਤਰੀਕੇ ਜਿਹੜੇ ਨੇ ਉਹ ਚੰਗੇ ਨਹੀਂ ਹੈਗੇ ਉਹ ਉਹ ਵਧੀਆ ਤਰੀਕੇ ਨਾਲ ਗੱਲਬਾਤ ਕਰਨ ਟੇਬਲ ਤੇ ਬਹਿ ਕੇ ਜਰੂਰ ਹਰ ਹੱਲ ਹੋਗਾ ਕੋਈ ਅਸੀ ਗੱਲ ਨਹੀਂ ਮੈਂ ਖੁਦ ਇੱਕ ਪਿੰਡਾਂ ਚ ਆਇਆ ਹਾਂ ਮੈਨੂੰ ਪਤਾ ਹੈ ਨੌਕਰੀ ਕੋ ਬਾਰੇ ਮਿਲਦੀ ਹੈ ਦੁਬਾਰਾ ਹੁਣ ਜੇ ਨਹੀਂ ਜੇ ਨਿਕਲ ਜਾਣਗੇ ਕਿੱਥੇ ਜਾਣਗੇ ਉਹ ਉਮਰ ਹੀ ਇੰਨੀਆ ਹੋ ਗਈਆਂ ਕਿਸੇ ਹੋਰ ਜੋਬ ਵਾਸਤੇ ਵੀ ਅਪਲਾਈ ਨਹੀਂ ਕਰ ਸਕਦੇ ਸੋ ਮੈਂ ਉਹਨਾਂ ਦੀਆਂ ਜਿਹੜੀਆਂ ਸਮਾਜਿਕ ਆਰਥਿਕ ਘਰੇਲੂ ਸਮੱਸਿਆਵਾਂ ਨੂੰ ਸਮਝਦਾ ਸੋ ਲੋਕਾਂ ਨੂੰ ਕੀ ਦਿੱਕਤਾਂ ਆਵੇ ਬਸ ਇਸ ਕਿਸਮ ਦਾ ਬਾਕੀ ਡੈਮੋਕਰੈਟਿਕ ਰਾਈਟ ਹੈ हरेक एक दा कि वो अपने हक्कों वास्ते अपने हक्क हक की मंगा नु सरकारा तक पहुंचावन वास्ते तरीका अपना सकदा पर लोकां नु तंग करन वाला तरीका ना अपना प्लीज मुझे आप ये बता दीजिए राजनीति करना क्या होता है चलो आज इसी पे बात करते हैं चलो बताइए राजनीति करने क्या होता तो हम राजनीति में और क्या करेंगे फिर हम? पहले तो कहते हैं अगर तो एनजीओ थी इंडिया करप्शन तो कहते राजनीति में आओ ऐसे थोड़ी सड़कों पे बैठ के कानून बनते राजनीति जब राजनीति में आ गए तो कहते राजनीति कर रहे हो आप तो ये राजनीति क्या है यार एक स्पोर्ट्स का इंफ्रास्ट्रक्चर हमारा इतना गंदा था इतना बुरा था कि एक बच्चा सत्रह साल की उम्र में वो डंक डंक बोलते हैं उसको बास्केटबॉल में डंक लगाने की कोशिश कर रहा था तो साढ़े सात सौ किलो का साढ़े सात क्विंटल का पोल उस पर गिर गया और उसकी मौके पे मौत हो गई मैं उनके घर पे अफसोस करने चला गया इसमें राजनीति क्या है जी आप भी लिखोगे ना कल कि मेरे सवाल के जवाब में भगवंत मान ने ये कहा आप लिखो राजनीति क्या होती है बताइए क्या इसमें क्या राजनीति है अफसोस करना राजनीति है क्या और इंफ्रास्ट्रक्चर मैंने पूरे देश का कहा है अभी 2030 की कॉमनवेल्थ मिल गई है हमें 2010 में मिली थी क्या किरकिरी हुई थी वहां पे पुल गिर रहे थे स्विमिंग पूल का पानी लीक कर रहा था छतें गिर रही थी कॉमनवेल्थ गेम्स थी वो 2010 वाली 20 साल बाद दोबारा मिली है कम से कम इंफ्रास्ट्रक्चर तो ठीक करो और ये पहली घटना नहीं है तीन दिन पहले बहादुरगढ़ में भी ऐसे ही एक बच्चा मारा है क्या ग्राउंडों से लाशें आएंगी कम से कम इंफ्रास्ट्रक्चर की वजह से तो जो आ, मतलब ऐसे घटनाएं हो रही हैं वो तो रोक सकते हैं ना एमपी का बारह लाख तीस हजार रुपए एमपी लैड का वो पैसा लगा नहीं वहां पे मेरे पास उनके कागज दे दिए उन्होंने क्योंकि एमपी कौन है कांग्रेस कौन का था एमपी दीपेंद्र हुडा इसके पैसे लगाने नहीं खुद देने नहीं बच्चे मरते रहे इसमें राजनीति है जी तो अगर ये राजनीति है ना किसी सत्रह साल के बच्चे के यहां अफसोस करने जाना अगर राजनीति है तो हम चौबीस घंटे करेंगे जी राजनीति में हम जहां जाओ राजनीति कर रहे हैं राजनीति में है तो राजनीति करेंगे भाई अच्छा अगर ना जाओ इसका मतलब राजनीति नहीं आती इनको बताइए कौन तो कहने वो तो उद क्यों नहीं आए एक एक नवंबर लुधियाने क्यों नहीं आए जो तो मैं ओपन डिबेट तक आया बीजेपी का प्रधान कहना भी डिबेट करनी है पंद्रह ना करिए दो करोड़ नौकरिया हर एक साल उतने ना करिए करजा मुआफ करिए जो जुमलेबाजी हो रही है कर लो उनको, आ कोई नहीं हाँ जी सारे मंत्री टूरिज्म प्लेस है रोटी -रोटी की रोटी खा गए साग खा गए तो जाकेद्र रिपोर्ट दे मैं पूछता उ दो बंद चलती है चाहे सीवरेज का ढक्कन बदलाना है ता गृह करनी पी जब मोदी ਬਿੱਟੂ ਹੋ ਰਹੀ ਵਿਚਾਰੇ ਚਲੋ ਕੋਈ ਨਾ ਫੱਕੀ ਲੈਣਾ ਸੜਿਆ ਹੋਇਆ ਇੱਕ ਸਵਾਰ ਹੈ ਜੀ ਉਹ ਆਰਬਿਟ ਬਸਾਂ ਨਿਊ ਦੀ ਬਸਾਂ ਜਾਂ ਜਿਹੜੀਆਂ ਪ੍ਰਾਈਵੇਟ ਘਰਾਂ ਦੀ ਬਸਾਂ ਨੇ ਉਹਨਾਂ ਨੂੰ ਸਰਕਾਰ ਕਿਲੋਮੀਟਰ ਸਕੀਮ ਅਧੀਨ ਪਾਰੀ ਹੈ ਔਰ ਸਰਕਾਰ ਨੂੰ ਉਹਦਾ ਮੁਨਾਫਾ ਨਹੀਂ ਬਲਕਿ ਹਾਮੀ ਨਹੀਂ ਦਿੱਤੀ ਉਹਦੇ ਤੇ ਸਰਕਾਰ ਕੀ ਸਿਰਫ ਨਾ ਪਛਾਣ ਦੇਖੋ ਜੀ ਜਿਹੜੇ ਕਾਨੂੰਨ ਨੇ ਟ੍ਰਾਂਸਪੋਰਟ ਡਿਪਾਰਟਮੈਂਟ ਦੇ ਉਹਨਾਂ ਮੁਤਾਬਕ ਅਸੀਂ ਬਹੁਤ ਸਾਰੀਆਂ ਇਹਨਾਂ ਨੇ ਬਸਾਂ ਦੇ ਕੈਨਸਲ ਕੀਤੇ ਨੇ ਪਰਮਟ ਜਿਹੜੇ 30-30 ਕਿਲੋਮੀਟਰ ਬਾਅਦ ਇਹਨਾਂ ਨੇ ਵਧਾ ਰੱਖੇ ਸੀ 30 ਕਿਲੋਮੀਟਰ ਇੱਥੇ ਫੇਰ ਅੱਗੇ ਫੇਰ ਅੱਗੇ ਫੇਰ ਅੱਗੇ ਸਾਡੇ ਲਈ ਕੋਈ ਆਰਬਿਟ ਕੋਈ ਨਿਊਦੀਪ ਕੋਈ ਪ੍ਰਾਈਵੇਟ ਬੱਸ ਸਾਡਾ ਨਾਂ ਦਾ ਪਾਈਪ ਦੀ ਜਵਾਬ ਹੈ ਨਾ ਅਸੀਂ ਆਪ ਪੈਸੇ ਲੈਣੇ ਆ ਅਸੀਂ ਚਾਹੁੰਦੇ ਆ ਕਿ ਹੁਣ ਸਰਕਾਰ ਬੱਸਾਂ ਪਾਊਗੀ ਨਵੀਆਂ 900 ਦੇ ਕਰੀਬ ਬੱਸਾਂ ਪੰਜਾਬ ਰੋਡਵੇ ਦੀ ਫਲੀਟ ਵਿੱਚ ਸ਼ਾਮਲ ਹੋਣਗੀਆਂ ਸ਼ਾਨਦਾਰ ਬੱਸਾਂ ਪਾਵਾਂਗੇ ਤਾਂ ਕਿ ਅਪਡੇਟ ਕਿਉਂਕਿ ਜ਼ਮਾਨਾ ਬਦਲ ਰਿਹਾ ਐਨਰਜੀ ਦਾ ਜ਼ਮਾਨਾ ਬਦਲ ਰਿਹਾ ਉਦੇ ਮੁਤਾਬਕ ਹੀ ਅਪਡੇਟਡ ਬਸਾ ਹੋਣ ਗਿਆ ਤਾਂ ਕਿ ਅਗਲੇ 20 25 ਸਾਲ ਲੋਡ ਨਾ ਪਵੇ ਤੇ ਇਸ ਕਰਕੇ ਸਾਡੇ ਵੱਲੋਂ ਪੰਜਾਬ ਦੇ ਖਜ਼ਾਨੇ ਨੂੰ 1 ਰੁਪਏ ਦੀ ਵੀ ਹਾਨੀ ਪਹੁੰਚਾਉਣ ਦੀ ਕੋਈ ਨਾ ਮਨਛ ਹੈ ਨਾ ਇੱਛਾ ਹੈ ਤੇ ਨਾ ਹੀ ਅਸੀਂ ਕਰਾਂਗੇ ਇਹ ਕੰਮ ਸਟੇਟਸ ਰਿਪੋਰਟ ਲਿਖਤੀ ਜਾਵੇ ਤੇ ਉਹਦੇ ਵਿੱਚ ਉਹਨੇ ਗੈਂਗਾਂ ਦੀ ਸਾਰੇ ਗੈਂਗਾਂ ਦੀ ਰਿਪੋਰਟ ਵੀ ਦਿੱਤੀ ਨਾ ਵੀ ਕਿਹੜੇ ਕਿਹੜੇ ਨੇ ਸੁਖਿੰਦਰ ਸਿੰਘ ਦਾਵਾਨੇ ਸਪੀਕਰ ਸਾਹਿਬ ਨੂੰ ਲਿਖਿਆ ਵੀ ਪੰਜਾਬ ਚ ਗੈਂਗਸਟਰ ਵਧ ਗਏ ਤੇ ਸੁਖਿੰਦਰ ਸਿੰਘ ਦਾ ਵੀ ਤਾਂ ਲਿਆਇਆ ਉਹਨਾਂ ਨੂੰ ਥੋੜਾ ਐਡਰੈਸ ਵੀ ਦੇਣ ਦਾ ਵੀ ਕਿਹੜੇ ਕਿਹੜੇ ਨੇ ਕਮਾਲ ਹੈ ਯਾਰ ਵੱਡੇ ਵੱਡੇ ਗੈਂਗਸਟਰ ਤਾਂ ਉਹਦਾ ਨਾਮ ਲਈ ਜਾਂਦੇ ਨੇ ਵੀ ਅਸੀਂ ਸਾਨੂੰ ਇਹਨੇ ਪਤਾ ਕੀਤਾ ਉਹ ਬਹੁਤ ਜੇਲ੍ਹ ਚ ਬੈਠੇ ਨੇ ਕੰਮ ਲੈ ਕੇ ਛੱਡਦੇ ਉਹ ਤੋਂ ਸੁਖਿੰਦਰ ਸਿੰਘ ਦਾਵਾ ਜੀ ਤੁਸੀਂ ਭਾਵੇਂ ਇਹ ਜਿਹੀ ਚਿੱਠੀਆਂ ਨਾਲ ਲਿਖੋ ਜਿੱਤੇ ਗੈਂਗਸਟਰਾਂ ਦਾ ਪੰਜਾਬ ਦੇ ਵਿੱਚ ਮੈਂ ਅੱਜ ਫੇਰ ਕਹਿਣਾ ਚਾਹਣਾ ਪੰਜਾਬ ਦੇ ਵਿੱਚ ਗੈਂਗਸਟਰਾਂ ਲਈ ਕੋਈ ਥਾਂ ਨਹੀਂ ਜੇ ਕੋਈ ਇਸ ਗਲਤਫਹਿਮੀ 'ਚ ਆ ਕੇ ਪੰਜਾਬ ਦੀ ਲਾਅ ਐਂਡ ਆਰਡਰ ਨੂੰ ਜਾਂ ਪੰਜਾਬ ਦੇ ਸੋਸ਼ਲ ਸਟਰਕਚਰ ਨੂੰ ਭਾਈਚਾਰੇ ਨੂੰ ਤੋੜ ਦੂਗਾ ਗੋਲੀਆਂ ਨਾਲ ਤਾਂ ਗਲਤਫਹਿਮੀ ਚ ਹੈ ਇੱਧਰਲੇ ਪਾਸਿਓਂ ਵੀ ਜਿਹੜਾ ਜਵਾਬ ਉਹ ਆਊਗਾ ਜਿਹੜਾ ਕੋਈ ਸੜਕਾਂ ਤੇ ਜਾਂ ਪੈਟਰੋਲ ਪੰਪ ਤੇ ਕੋਈ ਦੁਕਾਨ ਤੇ ਗੋਲੀ ਚਲਾਊਗਾ ਮਾਂ ਦੀ ਗੋਦੀ ਜਾ ਕੇ ਉਹ ਵੀ ਨਹੀਂ ਸੌਂਦਾ ਫਿਰ ਲੋਰੀਆਂ ਉਹਨੂੰ ਵੀ ਨਹੀਂ ਮਿਲਣੀਆਂ ਇਹ ਮੈਂ ਸਖਤ ਸ਼ਬਦਾਂ 'ਚ ਕਹਿਣਾ ਚਾਹੁੰਨਾ ਕਿ ਪੰਜਾਬ ਹਮੇਸ਼ਾ ਸ਼ਾਂਤੀਪੂਰਵਕ ਸਰਬੱਤ ਦੇ ਭਲੇ ਦੀ ਬਾਣੀ ਵਾਲਾ ਪ੍ਰਦੇਸ਼ ਹੈ ਤੇ ਇੱਥੇ ਕੋਈ ਐਦਾਂ ਦਾ ਸੋਚ ਕਿ ਆ ਜੇ ਕੋਈ ਸ਼ੂਟਰ ਆ ਜਾਏ ਕੋਈ ਉਧਰੋਂ ਉਧਰੋਂ ਕੋਈ ਵੀ ਅਸੀਂ ਚਾਰ ਗੋਲੀਆਂ ਚਲਾ ਕੇ ਪੰਜਾਬ ਦਾ ਅਮਨ ਚੈਨ ਭੰਗ ਕਰ ਦਾਂਗੇ ਗਲਤਫਹਿਮੀ ਚ ਨੇ ਸੱਚ ਲੋਕ ਕੀ ਕਹਿੰਦੇ ਨੇ ਬੱਤਾਂ ਬੰਦ ਨੇ ਕਿਵੇਂ ਦਮ ਘੋਲਣਾ ਮੈਂ ਕਰਾਲੀ ਵਾਲੇ ਪਾਸਾ ਤੇ ਖੜ੍ਹਾ ਸੀ ਅੱਜ ਸੱਚੀ ਮੁੱੱਚੀ ਅੱਧਾ ਪੌਣਾ ਘੰਟਾ ਬਸਰੀ ਆਈ ਪਹਿਲਾਂ ਤਾਂ ਚਾਰ ਕੰਬੰਦੇ ਖੜ੍ਹੇ ਸੀ ਉੱਥੇ ਬਾਤ ਚ ਥੋੜਾ ਜ਼ਿਆਦਾ ਹੋ ਗਏ ਤੇ ਜਦੋਂ ਬੱਸ ਆਈ ਤਾਂ ਉਹ ਤੇ ਬੈਗਮ ਡੀਸੀ ਰੋਪੜ ਨੂੰ ਬੁਲਾ ਕੇ ਕਿਹਾ ਕਿ ਬਾਵੇਂ ਕਰਾਲੀ ਤੋਂ ਹੀ ਚਲਾਈਆਂ ਜਾਣ ਬਾਵੇਂ ਲੋਕਲ ਜਿਹੜੇ ਕਿਉਂਕਿ ਉਹਨਾਂ ਨੂੰ ਲੋਕਲ ਜਾਣਾ ਸੀਗਾ ਕਿਸੇ ਨੇ ਪਠਾ ਸਾਹਿਬ ਜਾਣਾ ਸੀ ਮੱਥਾ ਟੇਕਣ ਕਿਸੇ ਨੇ ਉੱਪਰ ਜਾਣਾ ਸੀ ਕੋਈ ਦਰਬਾਰ ਸਾਹਿਬ ਵਾਲੇ ਵੀ ਸੀਗੇ ਲੰਬੇ ਰੂੜਲੇ ਵੀ ਸੀਗੇ ਤੇ ਕੋਈ ਦਿੱਕਤ ਨਾ ਆਵੇ ਮੈਂ ਐਸੀ ਕਰਕੇ ਕਹਿਣਾ ਜਿਹੜੇ ਪੀਆਟੀਸੀ ਵਾਲੇ ਸਾਡੇ ਭਰਾ ਨੇ ਕਿ ਕਿਸੇ ਨੇ ਮੱਥਾ ਟੇਕਣ ਜਾਣਾ ਹੈ ਕਿਸੇ ਦੀ ਸੁੱਖਣਾ ਪੂਰੀ ਹੋ ਗਈ ਕਿਸੇ ਨੇ ਸੁੱਖਣਾ ਸੁਖਣ ਜਾਣਾ ਤੇ ਉਹਦੇ ਵਿੱਚ ਹੀ ਤੁਹਾਡੀਆਂ ਦੁਆਵਾਂ ਜਿਹੜੀਆਂ ਨੇ ਉਹ ਛੁਪੀਆਂ ਹੋਈਆਂ ਨੇ ਆਪਣੀ ਜੁਨੀਅਨ ਦੇ ਜਿਹੜੇ ਕਰਤਾ ਕਰਤਾ ਨੇ ਪ੍ਰਬੰਧਕ ਨੇ ਉਹਨਾਂ ਨੂੰ ਸਾਡੇ ਕੋਲੇ ਭੇਜੋ ਗੱਲਬਾਤ ਹਾਜ਼ਰ ਹਰ ਬਖਤ ਹਾਜ਼ਰ ਬਣਦਾ ਹੱਕ ਵੀ ਮਿਲੂਗਾ ਪਰ ਕੋਈ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਲਾ ਕੋਈ ਇਸ ਤਰ੍ਹਾਂ ਦਾ ਕਦਮ ਨਾ ਚੁੱਕ ਪਲੀਜ਼ ਪਹਿਲੀ ਗੱਲ ਤਾਂ ਸੈਂਟਰ ਦੇ ਹੱਥ ਹੋਣੇ ਨਹੀਂ ਚਾਹੀਦੇ ਸੀ ਜਿਹੜੇ ਪਿੱਛੇ ਵੇਚਣੇ ਪਏ ਕਿਉਂ ਪੰਗੇ ਲੈਂਦੇ ਹੋਏ estrangde ਮੈਂ ਉਸ ਦਿਨ ਕਿਹਾ ਸੀਗਾ ਪੰਜਾਬਾ ਬੰਚੇ ਮੈਂ ਦਿੱਲੀ ਪੀਸੀ ਕਿਤੀ ਸੀ ਮੈਂ ਕਿ ਉਹਨੇ ਕਹਿਤਾ ਕਿ ਓਕੇ ਡੈਫਰ ਕਰਤੇ ਸਾਰੇ ਸਟੇਟਸ ਕੋ ਬਣਿਆ ਰਹੂਗਾ ਐਂ ਚੰਡੀਗੜ ਐਂ ਪੰਜਾਬ ਯੂਨੀਵਰਸਿਟੀ ਐਦਾਂ ਹੀ ਐਸਬੀਐਲ ਕਿਉਂ ਪੰਗੇ ਲੈਂਦੇ ਨੇ ਪੰਗੇ ਲੈ ਕੇ ਬਾਅਦ ਹੱਥ ਪਿੱਛੇ ਖਿੱਚਲੇ ਪੰਜਾਬ ਯੂਨੀਵਰਸਿਟੀ ਚੋਂ ਹੱਥ ਪਿੱਛੇ ਖਿੱਚਲੇ ਚੰਡੀਗੜ ਤੋਂ ਹੱਥ ਪਿੱਛੇ ਖਿੱਚਲੇ ਹੱਥ ਫਸਾਉਂਦੇ ਕਿਉਂ ਨੇ ਜਿਹੜੇ ਪਿੱਛੇ ਕਿਤਨੇ ਪੈਂਦੇ देखो अगर किसी स्टेट को एस आई आर से कोई कोई शिकायत है तो चुनाव आयोग को चुनाव कमीशन को उसका जवाब देना चाहिए यह कहने की बजाय सबूत लेके आओ लोग सबूत लेके आए आप सबूत दो अगर किसी पोलिटिकल पार्टी को एस आई आर पे आपत्ति है तो चुनाव आयोग जवाब देना उसका कि जी क्या आपत्ति है बताइए सारी पार्टियों सभी उस, उस प्रदेश की सभी पार्टियों को बुलाए चुनाव कमीशन क्या किसी किसी पार्टी को किसी का नाम डिलीट करने में और किसी का नाम ऐड करने में आपत्ति हो सकती है अगर सिर्फ एक ही पार्टी के डिलीट हो रहे हैं और एक ही पार्टी के ऐड हो रहे हैं तो आपत्ति होगी तो उसका जवाब चुनाव कमीशन देना को, को देना पड़ेगा ना कि चुनाव कमीशन ये कह, कह दे कि आप सबूत लेके आओ ईवीएम हैक होती है सबूत लेके आओ आप क्यों नहीं बताते भी कि नहीं हो सकती ये हैक प्रूफ है अच्छा जब भी ईवीएम एफ आई आर की एस आई आर की जब भी बात होती है ईवीएम हैकिंग की और एस आई आर की तो बीजेपी उनके पक्ष में क्यों आके खड़ी हो जाती है ईवीएम के पक्ष में अगर बीजेपी को मोदी पर इतना यकीन है कि मोदी की लहर है जी मोदी के नाम पे जीतते हैं तो वो कहें जैसे मर्जी करवा लो जो मर्जी ईवीएम चेक करवा लो हमें तो मोदी पर यकीन है लेकिन वो ईवीएम के पक्ष में आके खड़े हो जाते हैं इट मीन्स समथिंग इज रॉन्ग ਕਿ ਨੇ ਸੈਮੀਫਾਈਨਲ ਕਰੋਗੇ ਹੁਣ ਸੈਮੀਫਾਈਨਲ ਇੱਕੋ ਹੀ ਹੁੰਦਾ ਹੈ ਉਹੀ ਹੁੰਦਾ ਉਹੀ ਹੁੰਦਾ ਫਿਰ ਇਹ ਪਾਮੇਲਾ ਹਾਂ ਇਸੇ ਕੰਮ ਚ ਆਪਾਂ ਸਾਰੇ ਹੈ ਨਾ ਪਰਫਾਰਮੈਂਸ ਟੈਸਟ ਸੈਮੀਫਾਈਨਲ ਉਹ ਸੈਮੀਫਾਈਨਲ ਕਿੱਧਰ ਗਏ ਪਹਿਲਾਂ ਉਹਨਾਂ ਨੂੰ ਪੁੱਛ ਲੈ ਸੈਮੀਫਾਈਨਲ ਕਿੱਥੇ ਨੇ ਯਾਰ ਇਲੈਕਸ਼ਨ ਹੈ ਜਸਟ ਇਲੈਕਸ਼ਨ ਹੈ ਸਰਪੰਚੀ ਦੀ ਹੋ ਗਈ ਹੈ ਕਾਰਪੋਰੇਸ਼ਨ ਦੀ ਹੋਊਗੀ ਜ਼ਿਲ੍ਹਾ ਪ੍ਰੀਸ਼ਦ ਦੀ ਆ ਗਈ ਅੱਗੇ ਹੋਰ ਹੋਣਗੇ ਇਲੈਕਸ਼ਨ ਚੱਲਦੇ ਰਹਿੰਦੇ ਨੇ ਹਰੇਕ ਨੂੰ ਸੈਮੀਫਾਈਨਲ ਨਾ ਮੰਨ ਲਿਆ ਕਰੋ ਜਿਸ ਐਂਬਲ ਮੰਨਦੇ ਪਰ ਇਹ ਵੀ ਇਹ ਵੀ ਇਹ ਵੀ 1080 ਫਾਈਨਲ ਚ ਪਹੁੰਚ ਗਏ ਅੱਛਾ 1 ਮਿੰਟ ਮੈਂ 5 ਦਿਨ ਹਸਤੜ ਗਿਆ ਸੀ ਉਹ ਜਿਹੜੇ ਕਹਿੰਦੇ ਸੀ ਭਵੰਤਵਾਂ ਦਾ ਗਿਆ ਹੁਣ ਉਹ ਤਾਂ ਮੁੱਖ ਮੰਤਰੀ ਤੋਂ ਲਾਹਤ ਆ ਉਹ ਕੀ ਕਰਦੇ ਨੇ ਹੁਣ ਉਹ ਉਹਨਾਂ ਨੇ ਆਪਦੇ ਦਰਸ਼ਕਾਂ ਤੋਂ ਮਾਫੀ ਮੰਗੀ ਹੈ ਆਪਦੇ ਦਰਸ਼ਕਾਂ ਨੂੰ ਉਹਨਾਂ ਨੇ ਭੁਲੇਖੇ ਚ ਰੱਖਿਆ ਉਹ ਜਿਹੜੇ ਕੁਝ ਯੂਟਿਊਬਰ ਜਿਹੇ ਹੈਗੇ ਨੇ ਹਨਾ ਲਓ ਜੀ ਲਾਹਤ ਹੈ ਜੀ ਉਹ ਤਾਂ ਗਿਆ ਜੀ ਮੈਂ ਮੈਂ ਇੱਥੀ ਆ ਕੇ ਕਹਿਆ ਸੀ ਕਿਤੇ ਨਹੀਂ ਜਾਂਦੇ ਇੱਥੀਆਂ ਠੀਕ ਹੈ ਨਾ ਜੇ ਪਬਲਿਕ ਦਾ ਪਿਆਰ ਰਿਹਾ ਫਿਰ ਇੱਥੇ ਰਵਾਂਗੇ ਕੋਈ ਅਸੀ ਗੱਲ ਨਹੀਂ ਪਰ ਇਹਨੂੰ ਹਰੇਕ ਨੂੰ ਚਲੋ ਤੇਰੇ ਮੁਤਾਬਕ ਕਰ ਲੈਨੇ ਆ ਸਰਕਾਰ ਦਾ ਕੀ ਕਹਨਾ ਅੰਗਰੇਜ਼ੀ ਬੋਲੇ ਤੂੰ ਸਰਕਾਰ ਦਾ ਮਤਲਬ 5 ਸਾਲ ਦਾ 2 ਸਾਲ ਦਾ ਕੰਮ ਹੈ ਪੂਰ ਪਰਫਾਰਮੈਂਸ ਨਹੀਂ ਅੰਗਰੇਜ਼ੀ ਚ ਕਿਆ ਕੁਝ ਤੂੰ ਪਰਫਾਰਮੈਂਸ ਟੈਸਟ ਹੈਨਾ ਜੇ ਪਰਫਾਰਮੈਂਸ ਟੈਸਟ ਪਾਸ ਹੋ ਗਏ ਤੂੰ ਕਹੇਂਗਾ ਵੀ ਹਾਂ ਪਰਫਾਰਮੈਂਸ ਟੈਸਟ ਚ ਕਲੀਅਰ ਹੋ ਗਏ ਬਸ ਠੀਕ ਹੈ